ਤਰਕ ਵਿਹੂਣੇ ਲੋਕ ਜਿਹੜੇ ਹੁੰਦੇ ਨਾ, ਜਿਹੜੇ ਉਹ ਸੂਝਹੀਣ ਲੋਕ ਹੁੰਦੇ ਆ। ਤੇ ਸੂਝਹੀਣ ਲੋਕ ਹੀ ਹਮੇਸ਼ਾ ਕਰਮਕਾਂਡੀ ਹੁੰਦੇ ਆ, ਉਹ ਧਾਰਮਿਕ ਹੋ ਜਾਂਦੇ ਆ।
ਤੇ ਉਹੀ ਅੰਧ ਵਿਸ਼ਵਾਸੀ ਹੋ ਜਾਂਦੇ।
ਅੰਧ ਵਿਸ਼ਵਾਸੀ ਹੋ ਜਾਂਦੇ ਆ। ਹੁਣ ਪਹਾੜ ਚੱਕ ਕੇ ਲੈਂਦਾ ਤੇ ਪਹਾੜ ਚੱਕਿਆ ਨਹੀਂ ਜਾ ਸਕਦਾ।
ਹਾਂਜੀ, ਬਿਲਕੁਲ।
ਪਹਾੜ ਦਾ ਕੋਈ ਥੱਲਾ ਥੋੜ੍ਹਾ ਹੁੰਦਾ ਵੀ ਜੇ ਚੱਕਿਆ ਤੇ ਪਹਾੜ ਚੱਕ ਲਿਆ ਤੁਸੀਂ।
ਬਿਲਕੁਲ ਬਿਲਕੁਲ।
ਕੁਰਸੀ ਥੋੜ੍ਹਾ ਆ। ਹੁਣ ਆਮ ਲੋਕਾਂ ਨੂੰ ਪੁੱਛ ਲਓ ਜਿਨ੍ਹਾਂ ਨੇ ਉਹ ਤੇ ਵਿਸ਼ਵਾਸ ਕਰਨਾ, ਉਹ ਕਹਿੰਦੇ ਉਹਨੇ ਪਹਾੜ ਚੱਕ ਕੇ ਆਂਦਾ, ਤੇ ਜਿਹੜਾ ਕੈਲੰਡਰ ਵਾਲੇ ਨੇ ਉਹ ਹਨੂਮਾਨ ਉੱਡਦੇ ਆਉਂਦੇ ਆ ਤੇ ਪਹਾੜ ਚੱਕਿਆ ਹੱਥ ਤੇ, ਕੀ ਹੱਥ ਤੇ ਪਹਾੜ ਆ ਸਕਦਾ? ਤੁਸੀਂ ਦੇਖਿਓ ਕਿ ਸ਼ਹੀਦ ਬਾਬਾ ਦੀਪ ਸਿੰਘ ਦੀ ਨਾ ਤੁਸੀਂ ਤਸਵੀਰ ਦੇਖੋ ਕਿਤੇ, ਤੇ ਉਹ ਤਸਵੀਰ ਹੁੰਦੀ ਹੈ ਕਿ ਹੱਥ ਤੇ ਉਹਨਾਂ ਦੇ ਕੀ ਰੱਖਿਆ?
ਹਾਂਜੀ,
ਸੀਸ ਹਨਾ।
ਸੀਸ ਰੱਖਿਆ ਜੀ,
ਤੇ ਉਹ ਕਹਾਣੀ ਜਿਹੜੇ ਕਥਾਵਾਚਕ ਆ ਜਾਂ ਜਿਹੜੇ ਮਤਲਬ ਰਾਗੀ ਜਾਂ ਸੁਣਦੇ ਵੀ ਉਹਨਾਂ ਨੇ ਆਪਣਾ ਜਦੋਂ ਸੀਸ ਲੱਥ ਗਿਆ ਉੱਥੇ ਰੱਖ ਹੱਥ ਤਲੀ ਤੇ ਰੱਖ ਤੇ ਉਹਨੇ ਜਾ ਕੇ ਉੱਥੇ ਚੜ੍ਹਾ ਦਿੱਤਾ। ਹੁਣ ਇਹ ਗੱਲ ਹੋ ਸਕਦੀ ਕਿ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ rpd24tv ਤੇ ਦੋਸਤੋ ਮੈਂ ਕਰਮ ਸੋਢੀ ਤੇ ਸੈਗਮੈਂਟ ਹੈ ਜੀ ਦੋ ਬੋਲ ਸੱਚ ਦੇ। ਅੱਜ ਅਸੀਂ ਦੋ ਬੋਲ ਸੱਚ ਦੇ ਪ੍ਰੋਗਰਾਮ ਦੇ ਤਹਿਤ ਗੱਲਬਾਤ ਕਰਾਂਗੇ। ਧਰਮ ਮਨੁੱਖੀ ਸਭਿਅਤਾ ਦਾ ਇੱਕ ਅਹਿਮ ਹਿੱਸਾ ਰਿਹਾ ਹੈ ਜੋ ਨੈਤਿਕ ਮੁੱਲਾਂ, ਸਮਾਜਿਕ ਸੰਬੰਧਾਂ ਅਤੇ ਅਧਿਆਤਮਿਕ ਵਿਸ਼ਵਾਸਾਂ ਨੂੰ ਰੂਪ ਦਿੰਦਾ ਹੈ। ਧਰਮਾਂ ਦੇ ਵਿੱਚ ਮਿਥਿਹਾਸਿਕ ਪ੍ਰਤੀਕ ਜਿਵੇਂ ਕਿ ਪਵਿੱਤਰ ਚਿੰਨ੍ਹ, ਰੀਤੀ ਰਿਵਾਜ ਤੇ ਮਨੁੱਖੀ ਜੀਵਨ ਨੂੰ ਅਰਥ ਅਤੇ ਦਿਸ਼ਾ ਪ੍ਰਦਾਨ ਕਰਦੇ ਨੇ, ਪਰ ਕਈ ਵਾਰ ਇਹ ਪ੍ਰਤੀਕ ਸਮੇਂ ਦੇ ਨਾਲ-ਨਾਲ ਅੰਧ ਵਿਸ਼ਵਾਸ ਦਾ ਰੂਪ ਵੀ ਧਾਰਨ ਕਰ ਲੈਂਦੇ ਨੇ, ਜਦੋਂ ਉਹਨਾਂ ਦਾ ਮੂਲ ਅਰਥ ਗੁਆਚ ਜਾਂਦਾ ਹੈ ਅਤੇ ਉਹ ਬਿਨਾਂ ਹੀ ਸੋਚੇ ਸਮਝੇ ਮੰਨਣ ਦੀ ਪ੍ਰਥਾ ਦੇ ਵਿੱਚ ਬਦਲ ਜਾਂਦੇ ਨੇ। ਧਰਮਾਂ ਦੇ ਮਿਥਿਹਾਸਿਕ ਪ੍ਰਤੀਕ ਅੰਧ ਵਿਸ਼ਵਾਸ ਦੇ ਵਿੱਚ ਕਿਉਂ ਅਤੇ ਕਿਵੇਂ ਬਦਲਦੇ ਨੇ ਤੇ ਇਸ ਦੇ ਵਿੱਚ ਸਮਾਜਿਕ, ਮਨੋਵਿਗਿਆਨਿਕ ਅਤੇ ਸੱਭਿਆਚਾਰਕ ਕਾਰਕਾਂ ਜਿਵੇਂ ਕਿ ਜਾਣਕਾਰੀ ਦੀ ਘਾਟ ਹੋ ਗਈ, ਡਰ ਹੋ ਗਿਆ ਤੇ ਪਰੰਪਰਾਵਾਂ ਦੀ ਅੰਨ੍ਹੇਵਾਹ ਪਾਲਣਾ ਤੇ ਗੱਲਬਾਤ ਕਰਾਂਗੇ ਅੱਜ ਆਪਾਂ। ਤੇ ਇਸ ਦੇ ਨਾਲ ਹੀ ਇਹ ਵੀ ਜਾਣਨ ਦੀ ਕੋਸ਼ਿਸ਼ ਕੀਤੀ ਜਾਵੇਗੀ ਕਿ ਕਿਵੇਂ ਇਹ ਪ੍ਰਤੀਕ ਆਪਣੀ ਅਧਿਆਤਮਿਕ ਮਹੱਤਤਾ ਤੋਂ ਵਿਗੜ ਕੇ ਅੰਧ ਵਿਸ਼ਵਾਸ ਦਾ ਹਿੱਸਾ ਬਣਦੇ ਨੇ ਅਤੇ ਸਮਾਜ ਤੇ ਇਸ ਦੇ ਕੀ ਕੀ ਪ੍ਰਭਾਵ ਹੁੰਦੇ ਨੇ। ਇਸ ਦੇ ਬਾਰੇ ਦੇ ਵਿੱਚ ਅੱਜ ਅਸੀਂ ਦੋ ਬੋਲ ਸੱਚ ਦੇ ਸੁਣਾਂਗੇ ਤੇ ਮੇਰਾ ਸਾਥ ਦੇਣਗੇ ਇਸ ਦੇ ਵਿੱਚ ਰੌਸ਼ਨ ਖੇੜਾ ਜੀ। ਖੇੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜੀ ਰਹੋ।
ਖੇੜਾ ਸਾਹਿਬ, ਜੇ ਗੱਲ ਕਰੀਏ ਤਾਂ ਧਰਮਾਂ ਦੇ ਮਿਥਿਹਾਸਿਕ ਪ੍ਰਤੀਕ ਅੰਧ ਵਿਸ਼ਵਾਸ ਕਿਉਂ ਅਤੇ ਕਿਵੇਂ ਬਣ ਜਾਂਦੇ ਨੇ, ਇਸ ਦੇ ਬਾਰੇ ਦੱਸਿਓ ਜਰਾ ਦੋ ਬੋਲ ਸੱਚ ਦੇ।
ਕਰਮ ਜੀ, ਗੱਲ ਇਸ ਤਰ੍ਹਾਂ ਹੈਗੀ ਆ ਕਿ ਦੋ ਗੱਲਾਂ ਚੱਲਦੀਆਂ, ਇਤਿਹਾਸ ਤੇ ਮਿਥਿਹਾਸ। ਅੱਛਾ, ਇਤਿਹਾਸ ਇਹ ਹੁੰਦਾ ਕਿ ਬੀਤਿਆ ਹੋਇਆ, ਹਿਸਟਰੀ।
ਹਾਂਜੀ, ਜੀ।
ਹਿਸਟਰੀ ਦਾ ਮਤਲਬ his story, ਉਸ ਦੀ ਕਹਾਣੀ। ਜੋ ਸੰਧੀ ਕਰਦੇ ਨੇ ਹਿਸਟਰੀ ਨੂੰ, ਉਸ ਦੀ ਕਹਾਣੀ, his story.
ਜੀ।
ਤੇ ਉਹ his story ਤੋਂ ਪਤਾ ਇਦਾਂ ਹੀ ਹੁੰਦਾ ਕਿ ਜਦੋਂ ਤੁਸੀਂ ਨਾ ਉਹ ਹਿਸਟਰੀ ਜਿਹੜੀ ਲਿਖਦੇ ਆ, ਇਤਿਹਾਸ ਲਿਖਦੇ ਆ, ਜੇ ਸ਼ਰਧਾ 'ਚ ਲਿਖਦੇ ਆ ਫਿਰ ਉਹ ਇਤਿਹਾਸ ਬਣ ਜਾਂਦਾ।
ਹੂੰ ਹੂੰ ਹੂੰ
ਜਦੋਂ ਤੁਸੀਂ ਇਨ ਬਿਨ ਕਹਾਣੀ ਲਿਖਦੇ ਆ, ਗੱਲ ਲਿਖਦੇ ਆ ਜਿਹੜੀ ਵਾਪਰੀ ਕਹਾਣੀ ਆ, ਤੇ ਫਿਰ ਉਹ ਤੁਸੀਂ ਯਕੀਨ ਕਰਦੇ ਵੀ ਆਹ ਕਹਾਣੀ ਵਾਪਰੀ ਹੈਗੀ ਆ।
ਹਾਂਜੀ,
ਜਦੋਂ ਤੁਸੀਂ ਕਹਾਣੀ 'ਚ ਕਹਾਣੀਆਂ ਪਾ ਪਾ 'ਚ ਰਸ ਪਾਉਂਦੇ ਆ, ਫਿਰ ਉਹ ਮਿਥਿਹਾਸਕ ਕਹਾਣੀਆਂ ਬਣ ਜਾਂਦੀਆਂ। ਲੇਕਿਨ ਉਹ ਕਹਾਣੀਆਂ ਕਿਉਂ ਪਾਈਆਂ ਜਾਂਦੀਆਂ? ਕਿਸੇ ਕੁਝ ਕਹਾਣੀਆਂ ਇੱਦਾਂ ਹੁੰਦੀਆਂ, ਕੁਝ ਗੱਲਾਂ ਦੇ ਪ੍ਰਤੀਕਾਤਮਕ ਅਰਥ ਹੁੰਦੇ ਆ, ਵੀ ਉਹ ਪ੍ਰਤੀਕ ਹੁੰਦਾ ਗੱਲ ਦਾ, ਵੀ ਇਹਨੂੰ ਸਮਝਾਉਣਾ ਕਿੱਦਾਂ, ਉਹਨੂੰ ਉੱਦਾਂ ਨਹੀਂ ਸਮਝਾਇਆ ਜਾ ਸਕਦਾ, ਵੀ ਪ੍ਰਤੀਕ ਬਣ ਕੇ ਸਮਝਾਇਆ ਜਾਂਦਾ।
ਹੂੰ ਹੂੰ
ਤੇ ਉਹ ਕਈ ਵਾਰੀ ਲੋਕ ਹੁੰਦਾ ਕਿ ਉਹਦੇ ਪ੍ਰਤੀਕਾਤਮਕ ਕਹਾਣੀਆਂ ਹੁੰਦੀਆਂ, ਉਹਨਾਂ ਨੂੰ ਹੀ ਮਤਲਬ ਅੰਧ ਵਿਸ਼ਵਾਸ ਬਣਾ ਲੈਂਦੇ ਆ ਤੇ ਉਹਨੂੰ ਉਹਦੀ ਪੂਜਾ ਕਰਨ ਲੱਗ ਪੈਂਦੇ ਆ ਵੀ ਆਹ ਕਮਾਲ, ਉਹਨੂੰ ਫਿਰ ਮਿਰੇਕਲ ਸਮਝਦੇ ਆ ਕਿ ਜਾਦੂ ਹੋ ਗਿਆ ਨਾ, ਕਮਾਲ ਦੀ ਕਰਾਮਾਤ ਹੋ ਗਈ।
ਜੀ।
ਉਹ ਜੋ ਕਰਾਮਾਤੀ ਗੱਲ ਸ਼ਬਦ ਬਣ ਜਾਂਦੇ ਆ, ਕਰਾਮਾਤ ਬਣ ਜਾਂਦੀ ਉੱਥੋਂ, ਹਨਾ।
ਹੂੰ ਹੂੰ
ਉਹ ਜੋ ਕਰਾਮਾਤ ਫਿਰ ਬਣ ਜਾਂਦੀ ਆ, ਉਹ ਅੰਧ ਵਿਸ਼ਵਾਸ ਪੈਦਾ ਕਰਦੀ ਹੈ ਨਾ। ਕਰਾਮਾਤ ਕੀ ਹੁੰਦੀ ਆ? ਕਰਾਮਾਤ ਹੁੰਦੀ ਆ ਕਿ ਜਿਹੜਾ ਤੁਸੀਂ ਕਰਕੇ ਜਿਹਨੂੰ ਮਾਤ ਪਾਉਂਦੇ ਆ, ਕਰਮ ਕਰਦੇ ਆ, ਮਾਤ ਪਾ ਜਾਂਦੇ ਕਿਸੇ ਚੀਜ਼ ਨੂੰ, ਪਿਛਾਂਹ ਕਰ ਦਿੰਦੇ ਆ। ਲੇਕਿਨ ਜਦੋਂ ਤੁਹਾਨੂੰ ਲੱਗਦਾ ਕਿ ਇਹ ਕੰਮ ਅਸੰਭਵ ਆ, ਇਹ ਹੋ ਨਹੀਂ ਸਕਦਾ, ਫਿਰ ਉਹ ਅਸੰਭਵ ਨੂੰ ਕਿੰਨੇ ਸੰਭਵ ਕੀਤਾ ਤੇ ਅਸੀਂ ਉਹਨੂੰ ਰੱਬ ਮੰਨਣ ਲੱਗ ਪੈਂਦੇ ਹਾਂ, ਜਦ ਕਿ ਉਹਨੇ ਕੀਤਾ ਕੁਝ ਨਹੀਂ ਹੁੰਦਾ, ਇੱਦਾਂ ਹੋਇਆ ਕੁਝ ਨਹੀਂ ਹੁੰਦਾ।
ਹੂੰ ਹੂੰ
ਲੇਕਿਨ ਗੱਲ ਹੈਗੀ ਕਿ ਜਿਹੜੀ ਤੀਸਰੀ ਅੱਖ ਸਾਡੀ ਹੁੰਦੀ ਆ, ਸਮਝਣ ਵਾਲੀ ਹੁੰਦੀ ਆ, ਉਹਨੇ ਪ੍ਰਤੀਕਾਂ ਨੂੰ ਸਮਝਣਾ, ਉਹਦੇ ਤਰਕ ਨੂੰ ਸਮਝਣਾ। ਤਰਕ ਵਿਹੂਣੇ ਲੋਕ ਜਿਹੜੇ ਹੁੰਦੇ ਨਾ, ਜਿਹੜੇ ਉਹ ਸੂਝਹੀਣ ਲੋਕ ਹੁੰਦੇ ਆ, ਤੇ ਸੂਝਹੀਣ ਲੋਕ ਹੀ ਹਮੇਸ਼ਾ ਕਰਮਕਾਂਡੀ ਹੁੰਦੇ ਆ, ਉਹ ਧਾਰਮਿਕ ਹੋ ਜਾਂਦੇ ਆ।
ਤੇ ਉਹੀ ਅੰਧਵਿਸ਼ਵਾਸੀ ਹੋ ਜਾਂਦੇ।
ਅੰਧ ਵਿਸ਼ਵਾਸੀ ਹੋ ਜਾਂਦੇ ਆ। ਹੁਣ ਮਸਲਨ ਕੀ ਹੈਗਾ, ਤੁਸੀਂ ਉਦਾਹਰਨ ਤੌਰ ਤੇ ਵੀ ਮੈਂ ਨਾ, ਅਸੀਂ ਜਦੋਂ ਹੁੰਦੇ ਵਾਹਵਾ ਕਾਲਜ ਪੜ੍ਹਦੇ ਹੁੰਦੇ ਸੀਗੇ, ਤੇ ਉਦੋਂ ਨਾ ਸਾਡੇ ਟੈਲੀਵਿਜ਼ਨ ਨਵੇਂ ਨਵੇਂ ਚੱਲੇ ਆ, ਤੇ ਟੀਵੀ ਤੇ ਨਾ ਰਮਾਇਣ ਜਾਂ ਮਹਾਭਾਰਤ ਆਉਣੀ।
ਹਾਂਜੀ।
ਤੇ ਉਹ ਲੋਕਾਂ ਨੇ ਕਿਉਂਕਿ ਉਹ ਦੇਖਣੇ, ਕਿਉਂਕਿ ਉਹਨਾਂ ਨੇ ਚੋਪੜਾ ਸਾਹਿਬ ਨੇ ਨਾ ਉਹਨੂੰ ਕਰਾਮਾਤਾਂ ਬਹੁਤ ਦਿਖਾਈਆਂ ਉਹਦੇ ਵਿੱਚ।
ਹੂੰ ਹੂੰ ਹੂੰ
ਹੁਣ ਉਹ ਕਰਾਮਾਤਾਂ ਦੇਖ ਕੇ ਤੇ ਲੋਕ ਨਾ ਸੋਚਦੇ ਵੀ ਕਮਾਲ। ਤੇ ਬਾਹਰ ਹਾਲਾਤ ਇਦਾਂ ਹੁੰਦੇ ਸੀ ਘਰਾਂ ਦੇ, ਕਰਫਿਊ ਲੱਗ ਜਾਂਦਾ ਸੀ ਵੀ ਲੋਕ ਕਹਿੰਦੇ ਯਾਰ ਕਰਾਮਾਤ ਅੱਜ ਫੇਰ ਦੇਖਣੀ ਐਤਵਾਰ ਨੂੰ, ਰਮਾਇਣ ਆਉਣੀ ਹੈ।
ਹੂੰ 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 ਜੀ।
ਹੁਣ ਜਦੋਂ ਤੁਸੀਂ ਰਮਾਇਣ ਦੇਖਦੇ ਸੀਗੇ ਤੇ ਰਮਾਇਣ ਦੇਖਦਿਆਂ ਕੀ ਦੇਖਦੇ ਆ ਕਿ ਮੂਰਛਿਤ ਹੋ ਜਾਂਦੇ ਆ ਲਕਸ਼ਮਣ।
ਹੂੰ ਹੂੰ ਹਾਂਜੀ।
ਤੇ ਉਹ ਲਕਸ਼ਮਣ ਮੂਰਛਿਤ ਹੁੰਦੇ ਆ ਤੇ ਜਿਹੜੇ ਉੱਥੇ ਹਕੀਮ ਮੌਕੇ ਦੇ ਹੈਗੇ ਆ, ਉਹ ਇਹ ਗੱਲ ਕਹਿੰਦੇ ਆ ਵੀ ਇਹਨੂੰ ਨਾ ਸੰਜੀਵਨੀ ਬੂਟੀ ਚਾਹੀਦੀ ਹੈ। ਤੇ ਸੰਜੀਵਨੀ ਬੂਟੀ ਜੇ ਲੈ ਆਈਏ ਤਾਂ ਆਪਾਂ ਦਿਨ ਚੜ੍ਹਨ ਤੋਂ ਪਹਿਲਾਂ ਤੇ ਇਹ ਬੰਦਾ ਬਚ ਜਾਣਾ।
ਹਾਂਜੀ।
ਹੁਣ ਉਹ ਸੰਜੀਵਨੀ ਬੂਟੀ ਦੂਰ ਆ, ਤੇ ਲੈ ਕੇ ਕੌਣ ਆਵੇ? ਤੇ ਉੱਥੇ ਦੇਖਦੇ ਵੀ ਆਪਣੇ 'ਚ ਬਲਸ਼ਾਲੀ ਕੌਣ ਆ ਜਿਹੜਾ ਲਿਆ ਸਕਦਾ, ਉਹ ਹਨੂਮਾਨ ਆ।
ਹਾਂਜੀ।
ਹਨੂਮਾਨ ਨੂੰ ਇਹ ਕਿਹਾ ਕਿ ਤੂੰ ਸੰਜੀਵਨੀ ਬੂਟੀ ਲਿਆਉਣੀ ਹੈ, ਤੇ ਸੰਜੀਵਨੀ ਬੂਟੀ ਲਿਆਉਣੀ ਆ ਸੂਰਜ ਤੋਂ ਪਹਿਲਾਂ ਲੈ ਕੇ ਆਉਣੀ ਹੈ।
ਹੂੰ ਹੂੰ ਹੂੰ
ਤੇ ਉਹ ਕਹਿੰਦੇ ਆ ਵੀ ਉਹ ਸੰਜੀਵਨੀ ਬੂਟੀ ਲੈ ਤੇ ਉਹ ਜਿਹੜੇ ਪਹਾੜ ਲੱਭਿਆ ਜਾ ਕੇ ਜਿੱਥੇ ਸੀ ਜਗਦੀ ਸੀ, ਉਹ ਬੂਟੀ ਕਿਤੇ ਜਗਦੀ ਆ।
ਅੱਛਾ ਜੀ।
ਤੇ ਉਹਨੂੰ ਅਣਜਾਣ ਆ ਸੰਜੀਵਨੀ ਬੂਟੀ ਬਾਰੇ।
ਹੂੰ ਹੂੰ ਹੂੰ
ਤੇ ਉਹ ਕਹਿੰਦੇ ਵੀ ਉਹ ਲੈ ਆਏ, ਉਹ ਪਹਾੜ ਚੱਕ ਕੇ ਲੈ ਆਏ।
ਹਾਂਜੀ।
ਤੇ ਜਦੋਂ ਕਹਿੰਦੇ ਰਸਤੇ 'ਚ ਆਉਂਦੇ ਆ ਤੇ ਉਦੋਂ ਸੂਰਜ ਨਿਕਲਣ ਦਾ ਸਮਾਂ ਹੋ ਗਿਆ।
ਹੂੰ ਹੂੰ
ਫਿਰ ਉਹਨਾਂ ਨੇ ਸੂਰਜ ਮੂੰਹ 'ਚ ਪਾ ਲਿਆ।
ਅੱਛਾ ਜੀ।
ਹੁਣ ਜਦੋਂ ਦਿਖਾਉਂਦੇ ਆ ਕਿ ਉਹਨਾਂ ਸੂਰਜ ਮੂੰਹ 'ਚ ਪਾ ਲਿਆ, ਹੁਣ ਉਹ ਸੂਰਜ ਮੂੰਹ 'ਚ ਪਾਇਆ ਨਹੀਂ ਜਾ ਸਕਦਾ ਵਿਗਿਆਨਿਕ ਤਰੀਕੇ ਨਾਲ ਕਿ ਸੂਰਜ ਧਰਤੀ ਨਾਲੋਂ ਵੱਡਾ, ਤੇ ਧਰਤੀ ਤੇ ਰਹਿਣ ਵਾਲਾ ਜੀਵ ਜਿਹੜਾ ਹੈਗਾ ਉਹ ਕਿੱਦਾਂ ਪਾ ਲੂ ਸੂਰਜ ਮੂੰਹ?
ਨਹੀਂ ਬਣਦੀ। ਹੁਣ ਪਹਾੜ ਚੱਕ ਕੇ ਲਿਆਂਦਾ ਤੇ ਪਹਾੜ ਚੱਕਿਆ ਨਹੀਂ ਜਾ ਸਕਦਾ।
ਹਾਂਜੀ, ਬਿਲਕੁਲ।
ਪਹਾੜ ਦਾ ਕੋਈ ਥੱਲਾ ਥੋੜ੍ਹਾ ਹੁੰਦਾ ਵੀ ਜੇ ਚੱਕਿਆ ਤੇ ਪਹਾੜ ਚੱਕ ਲਿਆ ਤੁਸੀਂ।
ਬਿਲਕੁਲ ਬਿਲਕੁਲ।
ਕੁਰਸੀ ਥੋੜ੍ਹਾ ਆ। ਹੁਣ ਆਮ ਲੋਕਾਂ ਨੂੰ ਪੁੱਛ ਲਓ ਜਿਨ੍ਹਾਂ ਨੇ ਉਹ ਤੇ ਵਿਸ਼ਵਾਸ ਕਰਨਾ, ਉਹ ਕਹਿੰਦੇ ਉਹਨੇ ਪਹਾੜ ਚੱਕ ਕੇ ਆਂਦਾ, ਤੇ ਜਿਹੜਾ ਕੈਲੰਡਰ ਵਾਲੇ ਨੇ ਉਹ ਹਨੂਮਾਨ ਉੱਡਦੇ ਆਉਂਦੇ ਆ ਤੇ ਪਹਾੜ ਚੱਕਿਆ ਹੱਥ ਤੇ, ਕੀ ਹੱਥ ਤੇ ਪਹਾੜ ਆ ਸਕਦਾ? ਲੇਕਿਨ ਗੱਲਾਂ ਦੋਨੋਂ ਵਾਪਰੀਆਂ। ਉਹਨੇ ਪਹਾੜ ਵੀ ਚੱਕ ਕੇ ਲਿਆਂਦਾ ਤੇ ਸੂਰਜ ਵੀ ਮੂੰਹ 'ਚ ਪਾਇਆ। ਹੁਣ ਦੋਨੋਂ ਗੱਲਾਂ ਦੇ ਪ੍ਰਤੀਕ ਆ। ਪ੍ਰਤੀਕ ਹੀ ਹੈਗਾ ਕਿ ਸਮਾਂ ਘੱਟ, ਕੰਮ ਜ਼ਿਆਦਾ। ਸੂਰਜ ਨਿਕਲਣ ਤੋਂ ਪਹਿਲਾਂ ਸਮੇਂ ਘੱਟ 'ਚ ਉਹਨੇ ਕਰਕੇ ਦਿਖਾਉਣਾ ਹੀ ਸੂਰਜ ਮੂੰਹ 'ਚ ਪਾਉਣਾ ਵਾ। ਸੂਰਜ ਮੂੰਹ 'ਚ ਪਾਉਣ ਦਾ ਅਰਥ ਹੈਗਾ ਕਿ ਉਹਨੇ ਸੂਰਜ ਨਿਕਲਣ ਤੋਂ ਪਹਿਲਾਂ ਹੀ ਉਹ ਚੀਜ਼ ਲੈਂਦੀ ਤੇ ਸੂਰਜ ਮੂੰਹ 'ਚ ਪਾ ਲਿਆ। ਠੀਕ ਹੈ। ਪਹਾੜ ਚੱਕਣ ਦਾ ਅਰਥ ਹੈਗਾ ਕਿ ਲੋੜ ਤੋਂ ਵੱਧ ਚੀਜ਼ ਨਹੀਂ ਲੈ ਆਉਣੀ। ਮੈਂ ਤੈਨੂੰ ਕਹਿੰਦਾ ਕਿ ਕਰਮ ਇਦਾਂ ਕਰੀ, ਉੱਥੋਂ ਨਾ ਮਤਲਬ ਬਾਲਟੀ ਚੋਂ ਨਾ ਉਹ ਲੈ ਕੇ ਆਈ, ਦੋ ਕੁ ਥੋੜੇ ਦਾਣੇ ਚੱਕ ਕੇ ਲਿਆ।
ਹਾਂਜੀ।
ਤੇ ਤੁਸੀਂ ਇੰਨੇ ਚੱਕ ਕੇ ਲਿਆਂਦੇ। ਮੈਂ ਕਿਹਾ ਤੈਨੂੰ ਮੈਂ ਇੰਨੇ ਕਿਹਾ, ਤੂੰ ਬਾਲਟੀ ਚੱਕ ਲਿਆਂਦੀ। ਬਾਲਟੀ ਆਂਦੀ ਤੇ ਨਹੀਂ ਨਾ?
ਨਹੀਂ।
ਹੁਣ ਉਹਨਾਂ ਨੇ ਇਹ ਗੱਲ ਕਹੀ, ਯਾਰ ਤੂੰ ਤੇ ਪਹਾੜ ਹੀ ਚੱਕ ਲਿਆ। ਚਾਹੀਦਾ ਤਾਂ ਇੰਨਾ ਸੀ। ਪਹਾੜ ਚੱਕਣ ਅਰਥ ਆ ਸੀ ਵੀ ਲੋੜ ਤੋਂ ਵੱਧ ਚੀਜ਼ ਲੈ ਆਉਣੀ।
ਹਾਂਜੀ।
ਸੂਰਜ ਮੂੰਹ 'ਚ ਪਾਉਣ ਦਾ ਅਰਥ ਇਹ ਸੀਗਾ ਕਿ ਸੂਰਜ ਨਿਕਲਣ ਤੋਂ ਪਹਿਲਾਂ ਲੈ ਆਉਣਾ। ਅਸੀਂ ਆਪਣੀ ਔਲਾਦ ਨੂੰ ਇਹ ਸਮਝਾਉਣਾ ਸੀ ਵੀ ਤੁਸੀਂ ਜਿੰਨੀ ਚੀਜ਼ ਮੰਗੀ ਉਨੀ ਮੰਗਾਓ, ਪਰ ਸੂਰਜ ਮੂੰਹ ਤੁਸੀਂ ਇੰਨੇ ਤਗੜੇ ਹੋ, ਇੰਨੇ ਬਲਸ਼ਾਲੀ ਹੋਵੋ ਕਿ ਤੁਸੀਂ ਆਪਣੇ ਕਰਮ ਨੂੰ ਸਹੀ ਢੰਗ ਨਾਲ ਕਰ ਸਕੋ।
ਜੀ ਹੂੰ ਹੂੰ ਹੂੰ
ਹਨਾ, ਸਿੱਖਿਆ ਤਾਂ ਇਹ ਸੀਗੀ।
ਜੀ।
ਹੁਣ ਜਦੋਂ ਤੁਸੀਂ ਇਹ ਸਿਖਾਵਾਂਗੇ ਤੇ ਫਿਰ ਗੱਲ ਹੋਰ ਹੈ ਨਾ। ਹੁਣ ਜਦੋਂ ਅਸੀਂ ਮਹਾਂਭਾਰਤ ਦੇਖੀ, ਤੇ ਮਹਾਂਭਾਰਤ ਵਿੱਚ ਦੇਖਿਆ ਕਿ ਜਦੋਂ ਉਹਨਾਂ ਨੇ ਨਾ ਉਹ ਦ੍ਰੋਪਦੀ ਦਾ ਚੀਰ ਹਰਨ ਹੋਣ ਲੱਗਾ ਤੇ ਦੁਸ਼ਾਸਨ ਉੱਥੇ ਉਹਦੀ ਸਾੜੀ ਲਾਹ ਰਿਹਾ।
ਹਾਂਜੀ, ਹਾਂਜੀ।
ਤੇ ਹੁਣ ਜਦੋਂ ਸੀਨ ਦੇਖਦੇ ਆ ਕਿ ਉਹ ਮੁੜਕਾਈ ਜਾਂਦਾ, ਉਹਨੂੰ ਸਾੜੀ ਲਾਹੀ ਜਾ ਰਿਹਾ।
ਹਾਂਜੀ ਹਾਂਜੀ।
ਹਨਾ ਵੀ ਪੁੱਛੇ ਵੀ ਸਾੜੀ ਦੇ ਪਿੱਛੇ ਕੋਈ ਮਿੱਲ ਲੱਗੀ ਹੈ?
ਜੀ। ਵੀ ਇੰਨੀ ਲੰਬੀ ਸਾੜੀ ਹੋਊਗੀ ਜਿਹੜੀ,
ਵੀ ਸਾੜੀ ਲੰਬੀ ਹੋਈ ਜਾਂਦੀ ਹੈ। ਸਾੜੀ ਲੰਮੀ ਹੋਣ ਦਾ ਅਰਥ ਇਹ ਸੀਗਾ ਕਿ ਜਦੋਂ ਮਤਲਬ ਉਹਨੇ ਹੱਥ ਪਾਇਆ ਨਾ ਉੱਥੇ ਕੌਰਵਾਂ ਦੇ ਉਸ, ਕਿਉਂਕਿ ਜਿਹੜੇ ਕੌਰਵ ਸੀਗੇ ਉਸ ਵੇਲੇ ਇੰਨਾ ਡਰ ਸੀ, ਇੰਨਾ ਭੈ ਸੀ, ਉਹ ਇੰਨਾ ਮੂਰਖ ਸੀਗਾ ਦੁਰਯੋਧਨ।
ਜੀ।
ਉਹ ਦੂਜੇ ਪਾਸੇ ਲੜਾਈ ਕਿੰਨਾ ਪਾਂਡਵਾਂ ਸੀ ਜਿਹੜੇ ਸੱਚ ਦੇ ਪੁਜਾਰੀ ਸੀ। ਹੁਣ ਗੱਲ ਕਹਿਣ ਦਾ ਸੀ ਉਹਨੇ ਸਿਰਫ ਉਹਨੂੰ ਆਪਣੀ ਗੱਲ ਦਾ ਬਦਲਾ ਵੀ ਇਹਨੂੰ ਤੁਸੀਂ ਇੱਥੇ ਚੀਰ ਹਰਨ ਕਰਨਾ ਇਹਦਾ।
ਹੂੰ ਹੂੰ ਹੂੰ
ਜਦੋਂ ਉਹਨੇ ਹੱਥ ਜੋੜੇ ਆ ਦ੍ਰੋਪਦੀ ਨੇ ਤੇ ਉਹ ਆਪਣੇ ਭਰਾ ਜੋੜੇ ਕ੍ਰਿਸ਼ਨ ਨੂੰ, ਉੱਥੇ ਬੈਠ ਕ੍ਰਿਸ਼ਨ ਉੱਥੇ ਬੈਠਾ ਹੋਵੇ, ਕ੍ਰਿਸ਼ਨ ਦੇ ਬੈਠਿਆਂ ਚੀਰਨ ਹੋ ਸਕਦਾ? ਨਹੀਂ ਹੋ ਸਕਦਾ। ਹੁਣ ਉਹ ਸਭਾ ਦੇ ਵਿੱਚ ਇਹ ਦਿਖਾਇਆ ਕੀ ਗਿਆ ਕਿ ਉਹ ਲਾਹੀ ਜਾਂਦੇ, ਲਾਹੀ ਜਾਂਦੇ, ਲਾਹੀ ਜਾਂਦੇ, ਤਰੀ ਜਾਂਦੇ ਆ ਤੇ ਉਹ ਨਹੀਂ ਉਤਰ ਰਹੇ।
ਹਾਂਜੀ ਹਾਂਜੀ।
ਉਹ ਸਾੜੀ ਵਧੀ ਜਾਂਦੀ ਹੈ।
ਹਾਂਜੀ।
ਜਦੋਂ ਉਹਨੇ ਹੱਥ ਪਾਇਆ ਨਾ ਤੇ ਕ੍ਰਿਸ਼ਨ ਖੜ ਗਿਆ, ਕਹਿੰਦੇ ਨਹੀਂ, ਇਹ ਕੰਮ ਨਹੀਂ ਕਰਨਾ। ਜਦੋਂ ਉੱਥੇ ਹੁਕਮ ਹੋਇਆ ਸੀ ਉਹਨੇ ਚੀਰਹਰਨ ਕਰਦਾ, ਉਹ ਸਾਰਿਆਂ ਦੇ ਮਨ ਚ ਆਇਆ ਵੀ ਇਹ ਗੱਲ ਗਲਤ ਆ, ਲੇਕਿਨ ਕਿਸੇ ਜ਼ਰੂਰਤ ਨਹੀਂ।
ਕਿਸੇ ਦੀ ਜ਼ਰੂਰਤ ਨਹੀਂ ਗੀ ਵੀ ਕੋਈ ਬੋਲ ਸਕੇ। ਲੇਕਿਨ ਇੱਕ ਬੰਦਾ ਜਦੋਂ ਬੋਲਿਆ, ਕ੍ਰਿਸ਼ਨ ਜਦੋਂ ਬੋਲੇ ਆ, ਤੇ ਸਾਰੇ ਖੜੇ ਹੋ ਗਏ ਵੀ ਗੱਲ ਗਲਤ ਆ।
ਹਮਾਇਤ ਦੇ ਵਿੱਚ।
ਉਹ ਸਾੜੀ ਨੂੰ ਰੋਗੀ ਉੱਥੇ ਤੇ ਉਹਨੂੰ ਕਹਿੰਦੇ ਸਾੜੀ ਦਾ ਲੰਮਾ ਹੋਣਾ। ਸਾੜੀ ਦਾ ਲੰਮਾ ਹੋਣ ਦਾ ਅਰਥ ਹੈਗਾ ਕਿ ਉਸ ਦੇ ਖਿਲਾਫ ਲੋਕਾਂ ਦਾ ਲਾਮਬੰਦ ਹੋ ਜਾਣਾ, ਖੜੇ ਹੋ ਜਾਣਾ, ਹਨਾ?
ਜੀ ਜੀ ਜੀ
ਹੁਣ ਇਹ ਤਾਂ ਹੈ ਹੀ ਨਹੀਂਗਾ। ਹੁਣ ਅਸੀਂ ਦੇਖਦੇ ਹਾਂ ਕਿ ਤੁਸੀਂ ਦੇਖਿਓ ਕਿ ਸ਼ਹੀਦ ਬਾਬਾ ਦੀਪ ਸਿੰਘ ਦੀ ਨਾ ਤੁਸੀਂ ਤਸਵੀਰ ਦੇਖੋ ਕਿਤੇ, ਤੇ ਉਹ ਤਸਵੀਰ ਹੁੰਦੀ ਹੈ ਕਿ ਹੱਥ ਤੇ ਉਹਨਾਂ ਦੇ ਕੀ ਰੱਖਿਆ? ਸੀਸ।
ਸੀਸ ਰੱਖਿਆ ਜੀ।
ਹਨਾ? ਤੇ ਉਹ ਕਹਾਣੀ ਜਿਹੜੇ ਕਥਾਵਾਚਕ ਆ ਜਾਂ ਜਿਹੜੇ ਮਤਲਬ ਰਾਗੀ ਜਾਂ ਸੁਣਦੇ ਵੀ ਉਹਨਾਂ ਨੇ ਆਪਣਾ ਜਦੋਂ ਸੀਸ ਲੱਥ ਗਿਆ ਉੱਥੇ ਤਾਂ ਹੱਥ ਤਲੀ ਤੇ ਰੱਖ ਕੇ ਤੇ ਉਹਨਾਂ ਜਾ ਕੇ ਉੱਥੇ ਚੜ੍ਹਾਤਾ। ਹੁਣ ਇਹ ਗੱਲ ਹੋ ਸਕਦੀ ਕਿ ਜਦੋਂ ਸਿਰ ਕਲਮ ਹੋ ਗਿਆ, ਲਾਈਟ ਚਲੇਗੀ, ਤੋਰੀ ਦਿਸਣਾ ਕਿ ਦੇਖਣਾ ਕਿੱਥੋਂ?
ਬਿਲਕੁਲ ਜੀ।
ਪੋਸੀਬਲ ਨਹੀਂਗਾ। ਗੱਲ ਸਿਰਫ ਇੰਨਾ ਹੈਗਾ ਕਿ ਸ਼ਹੀਦ ਦੀਪ ਸਿੰਘ ਜਿਨ੍ਹਾਂ ਦੀ ਵਡੇਰੀ ਉਮਰ ਆ, ਉਸ ਵਡੇਰੀ ਉਮਰ ਦੇ ਵਿੱਚ ਵੀ ਟਿਲ ਲਾਸਟ ਬਰੀਥ, ਸਾਡੇ ਸਪੋਰਟਸ ਦੇ ਵਿੱਚ ਨਾ ਸ਼ਹੀਦ ਬਾਬਾ ਦੀਪ ਸਿੰਘ ਨੂੰ ਅਸੀਂ ਆਪਣਾ ਮੰਨਦੇ ਹੈਗੇ, ਇਸ਼ਟ ਮੰਨਦੇ ਹਾਂ ਕਿ ਆਖਰੀ ਦਮ ਤੱਕ ਲੜਨਾ।
ਹੂੰ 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 ਜੀ ਹਾਂਜੀ।
ਠੀਕ ਹੈ ਨਾ?
ਜੀ।
ਹੁਣ ਗੁਰਬਾਣੀ ਦੀ ਲਾਈਨ ਕੀ ਕਹਿੰਦੀ ਹੈ? ਜਿਹਨੇ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੁਰਿਆਓ।
ਗਲੀ ਜੀ।
ਹੁਣ ਸਾਰੇ ਸ਼ਬਦ ਦਾ ਅਰਥ ਕੀ ਹੈ? ਪੂਰਨ ਸਮਰਪਣ। ਪੂਰਨ ਸਮਰਪਣ, ਪੂਰਨ ਸਮਰਪਣ ਕਿਹਨੇ ਕੀਤਾ? ਆਖਰੀ ਦਮ ਤੱਕ ਲੜਨ ਦਾ ਕਿਹਨੇ ਪ੍ਰਤੀਗਿਆ ਕੀਤੀ? ਸ਼ਹੀਦ ਬਾਬਾ ਦੀਪ ਸਿੰਘ ਨੇ।
ਜੀ।
ਗੱਲ ਉਸ ਗੱਲ ਨੂੰ, ਉਸ ਲਾਈਨ ਨੂੰ, ਉਸ ਸ਼ਬਦ ਨੂੰ ਚਿੱਤਰਕਾਰ ਨੇ ਇਦਾਂ ਬਣਾਤਾ ਉਹਨੇ ਜੋੜ ਕੇ, ਕਿਉਂਕਿ ਉਹਨੇ ਕੀਤਾ ਸੀ। ਤੇ ਜਿਹੜਾ ਮਤਲਬ ਆਮ ਤੀਸਰੀ ਅੱਖ ਜਿਹੜਾ ਨਹੀਂ ਜਾਗਦੀ, ਜਿਹੜਾ ਤਰਕ ਵੀ ਹੋਣੇ ਲੋਕ ਹੈਗੇ ਆ, ਉਹ ਕੀ ਕਹਿੰਦੇ ਆ? ਮਹਾਰਾਜ ਨਹੀਂ ਨਹੀਂ, ਤੁਹਾਨੂੰ ਪਤਾ ਸ਼ਹੀਦ ਬਾਬਾ ਦੀਪ ਸਿੰਘ ਦੇ ਆਹ ਕੀਤਾ ਸੀਗਾ। ਭਾਈ ਸ਼ਹੀਦ ਬਾਬਾ ਦੀਪ ਸਿੰਘ ਦੇ ਮਾਰਗ ਤੇ ਚੱਲਦਿਆਂ ਹੋਇਆਂ ਸਮਰਪਣ ਕਰ ਦੇਣਾ ਆਪਣੇ ਗੁਰੂ ਲਈ, ਉਹ ਸ਼ਬਦ ਨੂੰ ਜਿਹਨੇ ਪ੍ਰੇਮ ਕੀਓ, ਜਿਹਨੇ ਪ੍ਰੇਮ ਕਿਰਨ ਕਾ ਚਾਓ, ਸਿਰ ਧਰ ਤਲੀ ਗਲੀ ਮੁਰਿਆਓ।
ਜੀ ਜੀ
ਅਸੀਂ ਉਹਨੂੰ ਕਿੱਦਾਂ ਨਿਭਾਉਣਾ, ਉਹ ਨਹੀਂ ਆ ਰਿਹਾ।
ਸਹੀ ਹੈ ਜੀ, ਬਿਲਕੁਲ ਸਹੀ।
ਹਨਾ?
ਜੀ।
ਜਦੋਂ ਉਹ ਪ੍ਰਤੀਕ ਦੇ ਸਾਨੂੰ ਅਰਥ ਆ ਜਾਣਗੇ ਤੇ ਫਿਰ ਅਸੀਂ ਨਿਰਸੰਦੇਹ ਇੱਕ ਨਵਾਂ ਜੀਵਨ ਆਊਗਾ, ਨਵੀਂ ਸੋਚ ਆਊਗੀ। ਨਵੀਂ ਸੋਚ ਕੀ ਹੈਗਾ? ਸਾਡਾ ਅਤੀਤ ਸਾਡਾ ਨਵਾਂ ਜਨਮ ਲੈ ਕੇ ਨਵੀਂ ਸਾਨੂੰ ਰੂਹ ਫੂਕੇਗਾ ਤੇ ਨਵੀਂ ਚੇਤਨਾ ਪੈਦਾ ਹੋਵੇਗੀ।
ਕਿਆ
ਤੇ ਜਦੋਂ ਅਸੀਂ ਚੇਤਨਾ ਰੋਕ ਲਾਉਂਦੇ ਆ, ਉਦੋਂ ਇਹ ਹਾਲਤ ਜੋ ਤੁਸੀਂ ਕਹੀ ਹੈ।
ਜੋ ਅੰਧ ਵਿਸ਼ਵਾਸ ਨੂੰ ਨਵਾਂ ਰੂਪ ਦੇ ਦਿੰਦਾ। ਸੋ ਖਹਿੜਾ ਸਾਹਿਬ, ਸੋ ਜੀ ਅਸੀਂ ਚਰਚਾ ਕੀਤੀ ਕਿ ਧਰਮਾਂ ਦੇ ਮਿਥਿਹਾਸਕ ਪ੍ਰਤੀਕ ਜੋ ਕਿ ਅਸਲ ਦੇ ਵਿੱਚ ਅਧਿਆਤਮਿਕ ਅਤੇ ਨੈਤਿਕ ਮਾਰਗਦਰਸ਼ਨ ਦਾ ਸਾਧਨ ਸਨ, ਇਹ ਪ੍ਰਤੀਕ ਅਧਿਆਤਮਿਕਤਾ ਦੀ ਬਜਾਏ ਡਰ ਜਾਂ ਗਲਤਫਹਿਮੀ ਤੇ ਆਧਾਰਿਤ ਰੀਤੀ ਰਿਵਾਜਾਂ ਦੇ ਵਿੱਚ ਬਦਲ ਜਾਂਦੇ ਨੇ। ਇਸ ਸਮੱਸਿਆ ਦਾ ਹੱਲ ਸਿੱਖਿਆ, ਸੰਵਾਦ ਅਤੇ ਵਿਗਿਆਨਿਕ ਸੋਚ ਨੂੰ ਉਤਸ਼ਾਹਿਤ ਕਰਨ ਦੇ ਵਿੱਚ ਹੈ, ਜੋ ਕਿ ਵਿਦਿਆਰਥੀਆਂ ਅਤੇ ਸਮਾਜ ਨੂੰ ਇਹਨਾਂ ਪ੍ਰਤੀਕਾਂ ਦੇ ਮੂਲ ਅਰਥਾਂ ਨੂੰ ਸਮਝਣ ਅਤੇ ਅੰਧ ਵਿਸ਼ਵਾਸਾਂ ਤੋਂ ਬਚਣ ਦੇ ਵਿੱਚ ਮਦਦ ਕਰ ਸਕਦੇ ਨੇ। ਅਜਿਹਾ ਕਰਨ ਦੇ ਨਾਲ ਅਸੀਂ ਧਰਮ ਦੀ ਅਸਲ ਭਾਵਨਾ ਨੂੰ ਬਰਕਰਾਰ ਰੱਖਦੇ ਹੋਏ ਇੱਕ ਸੁਚੇਤ ਅਤੇ ਸੰਤੁਲਿਤ ਸਮਾਜ ਦੀ ਸਿਰਜਣਾ ਕਰ ਸਕਦੇ ਹਾਂ।
ਸੋ ਖਹਿੜਾ ਸਾਹਿਬ, ਤੁਸੀਂ ਸਟੂਡੀਓ ਦੇ ਵਿੱਚ ਆਏ, ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਰਾਜੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਵੀਰਵਾਰ ਨੂੰ ਦੁਬਾਰਾ ਹੋਰ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 News ਤੇ ਕਲਿੱਕ ਕਰੋ ਬੈਲ ਆਈਕਨ ਤੇ।